ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਅੱਜ ਸ਼ੈਲਰ ਉਦਯੋਗ ਤਬਾਹ ਹੋਣ ਕੰਢੇ ਪੁੱਜ ਗਿਆ ਹੈ, ਜਿਸ ਕਾਰਨ ਸ਼ੈਲਰ ਮਾਲਕਾਂ 'ਚ ਭਾਰੀ ਰੋਸ ਹੈ ਅਤੇ ਉਹ ਹੁਣ ਨਾ ਤਾਂ ਸਰਕਾਰ ਵੱਲੋਂ ਖੋਲ੍ਹੇ ਗਏ ਪੋਰਟਲ ਤੇ ਕੋਈ ਕਾਗਜ਼ ਪੱਤਰ ਅਪਡੇਟ ਕਰਨਗੇ ਅਤੇ ਨਾ ਹੀ ਕੋਈ ਐਗਰੀਮੈਂਟ ਕਰਨਗੇ, ਤਾਂ ਜੋ ਸ਼ੈਲਰ ਮਾਲਕਾਂ ਨੂੰ ਹੋਣ ਵਾਲੀ ਬਰਬਾਦੀ ਤੋਂ ਬਚਾਇਆ ਜਾ ਸਕੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਰਾਈਸ ਮਿਲਰਸ ਐਸੋਸੀਏਸ਼ਨ ਮੌੜ ਦੀ ਇੱਕ ਭਰਵੀਂ ਮੀਟਿੰਗ ਕਰਨ ਉਪਰੰਤ ਗੱਲਬਾਤ ਕਰਦੇ ਹੋਏ ਸੂਬਾ ਵਾਈਸ ਪ੍ਰਧਾਨ ਵਿਜੇ ਕੁਮਾਰ ਘੁੰਮਣ ਨੇ ਕੀਤਾ।
ਚੱਲ ਰਹੀ ਹੈ ਇਸ ਟਾਈਮ ਪੰਜਾਬ 'ਚ, ਉਹ ਵੈਸੇ ਹੀ ਜੱਗ ਜ਼ਾਹਰ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਖਬਰਾਂ ਦੀਆਂ ਸੁਰਖੀਆਂ ਸਾਰਾ ਦਿਨ ਇਹ ਸ਼ੈਲਰਾਂ ਨਾਲ ਰਿਲੇਟਡ ਹੀ ਲੱਗਦੀਆਂ। ਉਹ ਪਿਛਲੇ ਸਾਲ ਲੋਕਾਂ ਨੇ ਕਾਫੀ ਲਾਸ ਉਠਾਇਆ ਸਰਕਾਰ ਦੀਆਂ ਪਾਲਿਸੀ ਦੀ ਵਜ੍ਹਾ ਕਰਕੇ। ਇਸ ਵਾਰ ਪਾਲਿਸੀਆਂ ਦੇ ਵਿੱਚ ਕੋਈ ਸਾਨੂੰ ਡਿਕਲੇਅਰ ਨਹੀਂ ਕੀਤੀਆਂ ਜਾ ਰਹੀ ਹੈ ਵੀ ਕੀ ਬਣਦਾ। ਔਰ ਸਭ ਤੋਂ ਵੱਡੀ ਸਮੱਸਿਆ ਹੈ ਸਪੇਸ ਦੀ। ਸਪੇਸ ਦੇਣਾ ਸਰਕਾਰ ਦੀ ਰਿਸਪੌਂਸਿਬਿਲਟੀ ਹੈ, ਨਾ ਕਿ ਸ਼ੈਲਰ ਮਾਲਕ ਦੀ। ਔਰ ਉਹ ਨਾ ਹੋਣ ਕਰਕੇ ਲਾਸ ਜਿਹੜਾ ਝੇਲਦਾ ਉਹ ਸ਼ੈਲਰ ਮਾਲਕ ਝੇਲਦਾ ਹੈ। ਕਿਸੇ ਬੰਦੇ ਨੇ ਸਾਨੂੰ ਅਜੇ ਤੱਕ, ਨਾ ਸਰਕਾਰ ਦੇ ਕਿਸੇ ਨੁਮਾਇੰਦੇ ਨੇ, ਨਾ ਸਰਕਾਰ ਨੇ ਖੁਦ ਇਹ ਆਸ਼ਵਾਸਨ ਨਹੀਂ ਦਿੱਤਾ ਵੀ ਮੂਹਰੇ ਸਪੇਸ ਬਣ ਜੂ। ਮੌੜ ਮੰਡੀ ਦੇ ਵਿੱਚ ਤਕਰੀਬਨ ਅਠਵੰਜਾ ਸ਼ੈਲਰ ਹੈ ਜੀ। ਇਹਨਾਂ ਦਾ ਪਿਛਲੇ ਸਾਲ ਦਾ ਕੰਮ ਜੋ ਐਗਰੀਮੈਂਟ ਮੁਤਾਬਕ ਸਾਡਾ ਇਕੱਤੀ ਮਾਰਚ ਨੂੰ ਨਿਪਟਣਾ ਚਾਹੀਦਾ ਹੈ, ਉਹ ਸਾਡਾ ਆ ਕੇ ਨਿਪਟਿਆ ਇਕੱਤੀ ਅੱਠ ਨੂੰ। ਤਾਂ ਇਹ ਦੇਖੋ ਵੀ ਗਰਮੀ ਦੇ ਸੀਜ਼ਨ ਦੇ ਵਿੱਚ ਉਹ ਬੰਦਿਆਂ ਨੇ ਬਹੁਤ ਜ਼ਿਆਦਾ ਲਾਸ ਬੀਅਰ ਕੀਤਾ ਹੈ। ਔਰ ਅਗਲਾ ਸਾਲ ਹੈ ਜਿਹੜਾ, ਹੁਣ ਨੌਵੇਂ ਮਹੀਨੇ 'ਚ ਸਾਡੇ ਇੱਥੇ ਕੋਈ ਮੂਵਮੈਂਟ ਨਹੀਂ। ਸਤੰਬਰ ਦਾ ਪ੍ਰੋਗਰਾਮ ਆ ਗਿਆ, ਕੋਈ ਮੂਵਮੈਂਟ ਨਹੀਂ, ਤੇ ਦਸਵੇਂ ਗਿਆਰ੍ਹਵੇਂ ਵਿੱਚ ਸਾਡੇ ਤੇ ਲਾਉਣ ਨੂੰ ਕੋਈ ਜਗ੍ਹਾ ਨਹੀਂ ਹੈ, ਇੱਕ ਵੀ ਕਨਸਾਈਨਮੈਂਟ ਦੀ ਜਗ੍ਹਾ ਨਹੀਂ। ਤੇ ਸਾਨੂੰ ਸਾਰੇ ਹਾਲਾਤ ਦਿਖੀ ਜਾਂਦੇ ਆ। ਸਾਡੀ ਲੀਡਰਸ਼ਿਪ ਹੈ ਜਿਹੜੀ ਸਟੇਟ ਲੈਵਲ ਦੀ, ਉਹ ਬੜੇ ਜੋਰਾਂ ਸ਼ੋਰਾਂ ਨਾਲ ਲੱਗੀ ਹੋਈ ਹੈ, ਲੇਕਿਨ ਉਹਨਾਂ ਨੂੰ ਸਿਰਫ ਸੁੱਕੇ ਆਸ਼ਵਾਸਨ ਦਿੱਤੇ ਜਾ ਰਹੇ ਹੈ, ਕਿਸੇ ਵੀ ਗੱਲ ਨੂੰ ਸੁਣਿਆ ਨਹੀਂ ਜਾ ਰਿਹਾ। ਤਾਂ ਸਾਨੂੰ ਇਹ ਪੱਕਾ ਲੱਗ ਗਿਆ ਸੀ ਪਤਾ ਵੀ ਅਸੀਂ ਲਾਸ ਹੋਰ ਨਹੀਂ ਉਠਾ ਸਕਦੇ। ਇੱਕ ਮਹੀਨਾ ਪਹਿਲਾਂ ਅਸੀਂ ਡਿਪਟੀ ਕਮਿਸ਼ਨਰ ਬਠਿੰਡਾ ਔਰ ਡੀਐਫਐਸਸੀ ਸਾਹਿਬ ਨੂੰ ਅਸੀਂ ਆਪਣਾ ਮੈਮੋਰੈਂਡਮ ਦੇ ਆਏ ਸੀ ਵੀ ਅਸੀਂ ਐਤਕੀ ਮਾਲ ਨਹੀਂ ਲਵਾਵਾਂਗੇ। ਹੁਣ ਸਾਨੂੰ ਇਹ ਫੇਰ ਲੱਗ ਰਿਹਾ ਸੀ ਪੋਰਟਲ ਇਹਨਾਂ ਨੇ ਖੋਲਤਾ ਆਪਣਾ, ਵੀ ਕਿਤੇ ਉਹ ਤੇ ਕੋਈ ਕਾਗਜ਼ ਬੰਦਾ ਭੁੱਲੇ ਚੁੱਕੇ ਅਪਲੋਡ ਨਾ ਕਰਦੇ। ਉਸ ਸੰਬੰਧ 'ਚ ਅਸੀਂ ਮੀਟਿੰਗ ਬੁਲਾਈ ਸੀ ਵੀ ਜਿੰਨਾ ਚਿਰ ਸਪੇਸ ਦਾ ਹੱਲ ਨਹੀਂ ਹੁੰਦਾ ਜਾਂ ਸਾਡੀਆਂ ਸ਼ਰਤਾਂ ਨੂੰ ਨਹੀਂ ਮੰਨਿਆ ਜਾਂਦਾ, ਓਨਾ ਚਿਰ ਕੋਈ ਵੀ ਬੰਦਾ ਕਾਗਜ਼ ਅਪਲੋਡ ਨਹੀਂ ਕਰੂਗਾ ਔਰ ਨਾ ਹੀ ਇਹ ਸੋਚੂਗਾ ਵੀ ਆਪਾਂ ਕੋਈ ਸ਼ੈਲਰ ਚਲਾਉਣੇ ਆ। ਸਾਰੇ ਬੰਦਿਆਂ ਦਾ ਪੂਰਾ ਪੂਰਨ ਫੈਸਲਾ ਅਠਵੰਜਾ ਦੇ ਅਠਵੰਜਾ ਦਾ ਵੀ ਜਿੰਨਾ ਚਿਰ ਸਾਡੀ ਲੀਡਰਸ਼ਿਪ ਨਹੀਂ ਕਹਿੰਦੀ, ਆਪਣੇ ਪੰਜਾਬ ਦੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਮਾਲ ਝੋਨਾ ਨਹੀਂ ਲਵਾਵਾਂਗੇ।
ਸੀਐਮ ਭਗਵੰਤ ਨੂੰ ਮਿਲਿਆ ਇਸ ਮਾਮਲੇ ਨੂੰ ਲੈ ਕੇ?
ਸਾਡੇ ਬਹੁਤ ਵਾਰ ਵਕਤ ਮਿਲਿਆ, ਉਹਨਾਂ ਕੋਲ ਤਾਂ ਟਾਈਮ ਹੀ ਹੈ ਨਹੀਂ ਜੀ ਮਿਲਣ ਦਾ। ਅਸੀਂ ਇੱਕ ਇਹਨਾਂ ਦੀ ਮੀਟਿੰਗ ਸਾਨੂੰ ਬੁਲਾਈ ਸੀ ਪਾਲਿਸੀ ਡਿਕਲੇਅਰ ਕਰਨ ਵਾਸਤੇ, ਅਸੀਂ ਉਹ ਮੀਟਿੰਗ ਦਾ ਵੀ ਬਾਈਕਾਟ ਕਰਤਾ ਸੀ ਸਾਡੇ ਲੀਡਰਾਂ ਨੇ। ਉਸ ਤੋਂ ਬਾਅਦ ਇਹ ਥੋੜਾ ਬਹੁਤ ਹਰਕਤ ਚ ਆਏ ਹੈ ਔਰ ਹੁਣ ਹਰਕਤ 'ਚ ਅੱਜ ਕਿਸਾਨ ਜਥੇਬੰਦੀਆਂ ਨੂੰ ਵੀ ਇਹ ਗੱਲ ਦਾ ਪਤਾ ਲੱਗ ਗਿਆ ਵੀ ਮੂਹਰੇ ਝੋਨੇ ਦੀ ਹਾਲਤ ਖਰਾਬ ਹੋਣੀ ਹੈ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸ਼ੈਲਰ ਵਾਲੇ ਬਹੁਤ ਜ਼ਿਆਦਾ ਸੰਕਟ 'ਚ ਨੇ। ਉਹਨਾਂ ਦੇ ਵੀ ਵਾਰ-ਵਾਰ ਬਿਆਨ ਆ ਰਹੇ ਹੈ, ਲੇਕਿਨ ਜਿੰਨੀ ਹੁਸ਼ਿਆਰੀ ਦੇ ਨਾਲ ਸਟੇਟ ਗਵਰਨਮੈਂਟ ਨੂੰ ਇਹ ਮਸਲੇ ਵਾਸਤੇ ਸੈਂਟਰ ਨਾਲ ਤਾਲਮੇਲ ਬਣਾਉਣ ਦੀ ਲੋੜ ਸੀ, ਉਹ ਹਜੇ ਉਹ ਜ਼ੀਰੋ ਪੁਆਇੰਟ ਤੇ ਖੜੇ, ਉਹਨਾਂ ਨੇ ਕੁਝ ਨਹੀਂ ਕੀਤਾ।
ਕੀ ਨਾਮ ਹੈ ਤੁਹਾਡਾ ਜੀ?
Vijay Kumar Ghuman, vice president international Punjab. ਬਾਕੀ ਦਾ ਮੱਖੀ ਦੱਸਿਆ ਇਸ ਤਰ੍ਹਾਂ ਤੁਹਾਨੂੰ, ਲੇਕਿਨ ਸਭ ਤੋਂ ਵੱਡਾ ਮੁੱਦਾ ਇੱਕ ਇੱਕ ਸੌ ਛੱਬੀ ਜੀਰੀ ਪੰਜਾਬ ਦੇ ਵਿੱਚ ਪੂਰੀ ਬੀਜੀ ਗਈ ਹੈ। ਜਿਸ ਟਾਈਮ ਬਿਜਾਈ ਹੋ ਰਹੀ ਸੀਗੀ, ਸਾਡੇ ਮਿਲਰਾਂ ਵੱਲੋਂ ਪੰਜਾਬ ਲੈਵਲ ਤੇ ਪੂਰਾ ਰੌਲਾ ਪਾਇਆ ਗਿਆ ਇਸ ਦਾ ਵੀ ਇਸ ਦੇ ਵਿੱਚ ਬਾਹਰ ਕਿਲੋ ਕਾਸ ਹੈ। ਲੇਕਿਨ ਇਸ ਸੰਬੰਧੀ ਸਾਡੇ ਸੀਐਮ ਪੰਜਾਬ ਭਗਵੰਤ ਮਾਨ ਜੀ ਨੇ ਸਪੈਸ਼ਲ ਬਿਆਨ ਦਿੱਤਾ ਵੀ ਇਕੱਤੀ ਵਾਰ ਤੱਕ ਛੱਬੀ ਹੀ ਲੱਗੂਗੀ, ਉਹ ਇੱਕ ਸੌ ਛੱਬੀ ਚੱਕੀ ਜਾਊਗੀ, ਜੋ ਕਿ ਸ਼ੈਲਰਾਂ ਨਜਾਇਜ਼ ਧੱਕਾ ਹੈ। ਇਹ ਧੱਕਾ ਬਰਦਾਸ਼ਤ ਕਰਨ ਦੇ ਮਾਧੋ ਨਹੀਂ ਹੈ ਸ਼ੈਲਰਾਂ ਵਾਲੇ। ਇਸ ਟਾਈਮ ਤੇ ਸਾਢੇ ਬਾਰਾਂ ਹਜ਼ਾਰ ਗੱਡੀ ਹਜੇ ਪਿਛਲੇ ਸਾਲ ਦੀ ਤੇਈ ਚੌਵੀ ਦੀ ਪੈਂਡਿੰਗ ਪਈ ਹੈ। ਹਜੇ ਦੋ ਸਪੈਸ਼ਲਾਂ ਪੂਰੇ ਪੰਜਾਬ ਦੇ ਵਿੱਚ ਆ ਰਹੀਆਂ ਨੇ। ਬਹੁਤ ਜ਼ਿਆਦਾ ਮਿਲਰ ਲਾਸ ਦੇ ਵਿੱਚ ਨੇ ਔਰ ਪੂਰੇ ਪੰਜਾਬ ਦੇ ਵਿੱਚ ਛੇ ਸੌ ਚੱਕਾ ਐਫ ਆਰ ਕੇ ਦਾ ਪਹਿਲਾਂ ਸਰਕਾਰ ਵੱਲੋਂ ਰਿਜੈਕਟ ਕੀਤਾ ਗਿਆ। ਉਸ ਤੋਂ ਬਾਅਦ ਐਫ ਸੀ ਵੱਲੋਂ ਉਹ ਚੱਕੇ ਪਾਸ ਕੀਤੇ ਗਏ, ਲੇਕਿਨ ਹਫ਼ਤਾ ਪਹਿਲਾਂ ਚਿੱਠੀ ਫੇਰ ਕੱਢ ਦਿੱਤੀ ਵੀ ਚੱਕੇ ਰਿਜੈਕਟ ਨੇ ਤੁਹਾਡੇ। ਉਹ ਜਿਨ੍ਹਾਂ ਮਿੱਲਾਂ ਦੇ ਚੱਕੇ ਰਿਜੈਕਟ ਨੇ, ਉਹਨਾਂ ਦਾ ਕੰਮ ਵੀ ਰੋਕ ਦਿੱਤਾ ਹੈ, ਜੋ ਕਿ ਨਜਾਇਜ਼ ਧੱਕਾ ਹੈ। ਇਹ ਕਦੇ ਮਿਲਰ ਬਰਦਾਸ਼ਤ ਨਹੀਂ ਕਰਨਗੇ।
ਜਿਹੜੀ ਇਹ ਬੰਦ ਕਰ ਰਹੇ ਹੈ ਮੌੜ ਮੰਡੀ ਜੀ ਕਿ ਕਿਤੇ ਹੋਰ ਪਾਸੇ ਵੀ?
ਕੀ ਮੰਗ
ਨਹੀਂ, ਸਾਰੇ ਪੰਜਾਬ ਦਾ ਮਸਲਾ ਇਹ। ਪੂਰੇ ਪੰਜਾਬ ਦੇ ਵਿੱਚ ਕੋਈ ਵੀ ਡਾਕੂਮੈਂਟ, ਕਾਗਜ਼ ਪੋਰਟਲ ਤੋਂ ਨਹੀਂ ਚੜਾ ਰਹੇ ਮਿਲਰ, ਔਰ ਮਿਲਰ ਪੂਰਾ ਰੋਸ ਹੈ ਇਸ ਗੱਲ ਦਾ ਵੀ ਕੋਈ ਵੀ ਡਾਕੂਮੈਂਟ ਨਹੀਂ ਚੜਾਏਗਾ।
ਤੇ ਤੁਹਾਡੀ ਮੰਗ ਕੀ ਹੈ ਹੁਣ ਸਰਕਾਰ ਤੋਂ?
ਸਾਡੀ ਬਸ ਸਭ ਤੋਂ ਵੱਡੀ ਮੰਗ ਸਪੇਸ ਦੀ ਹੈ ਵੀ ਇੱਕ ਵੀ ਗੱਡੀ ਸਪੇਸ ਨਹੀਂ। ਸਰਕਾਰ ਹਾਲੇ ਜੀਰੀ ਲਾ ਦੂਗੀ, ਪੈਲੀ ਲਾ ਦੂਗੀ, ਲੇਕਿਨ ਚਾਵਲ ਕਿੱਥੇ ਚਾਵਲ ਕਿੱਥੇ ਲਾਵਾਂਗੇ ਜੀ? ਇੱਕ ਗੱਡੀ ਦੀ ਲਾਉਣ ਨੂੰ ਜਗ੍ਹਾ ਨਹੀਂ ਹੈ। ਜੇ ਕੋਈ ਆਲ- ਲਗਭਗ ਪੰਜ ਹਜ਼ਾਰ ਗੱਡੀ ਹੋਣੀ ਹੈ ਮੌੜ ਮੰਡੀ ਵਿੱਚ, ਘੱਟੋ ਘੱਟ ਇਸ ਟਾਈਮ ਤੇ ਸਾਨੂੰ ਪੰਜਾਹ ਸਪੈਸ਼ਲਾਂ ਚਾਹੀਦੀਆਂ ਦਸੰਬਰ ਤੋਂ ਪਹਿਲਾਂ, ਲੇਕਿਨ ਸਪੇਸ ਦਾ ਇੱਕ ਵੀ ਨਹੀਂ ਸਾਡੇ ਕੋਲੇ। ਔਰ ਪੂਰਾ ਪੰਜਾਬ 'ਚ ਇਹੀ ਹਾਲ ਹੈ। ਪਿਛਲੇ ਸਾਲ ਤਾਂ ਲੋਕ ਸਾਡੇ ਪੰਜਾਬ ਛੱਡ ਕੇ ਹਰਿਆਣੇ ਵਿੱਚ ਚਲੇ ਗਏ ਸੀਗੇ ਵੀ ਹਰਿਆਣੇ ਵਿੱਚ ਸਪੇਸ ਸੀਗੀ, ਲਾਏ ਖੜਾ ਛੁੱਟ ਗਿਆ। ਇਸ ਵਾਰ ਹਰਿਆਣੇ ਵਿੱਚ ਸਪੇਸ ਨਹੀਂ ਹੈ। ਇਸ ਨੂੰ ਦੇਖਦੇ ਹੋਏ ਪੂਰਾ ਫੈਸਲਾ ਕੀਤਾ ਹੈ ਵੀ ਕੋਈ ਮਿਲਰ ਡਾਕੂਮੈਂਟ ਨਹੀਂ ਚੜਾਏਗਾ, ਕਾਗਜ਼ ਨਹੀਂ ਚੜਾਏਗਾ ਪੋਰਟਲ ਦੇ ਉੱਪਰ, ਨਾ ਕੋਈ ਜੀਰੀ ਲਵਾਏਗਾ।